ਸੋ Bikramjit Majithia ਨੂੰ ਅੱਜ ਦੁਬਾਰਾ ਮੁੜ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ 4 ਦਿਨ ਦਾ ਹੋਰ ਰਿਮਾਂਡ ਜਿਹੜਾ ਉਹ ਮਿਲਿਆ ਹੈ। ਸੋ ਸਾਡੇ ਨਾਲ ਫੋਨ ਕਾਲ ਦੇ ਉੱਪਰ ਫੈਰੀ ਸੋਫਤ ਮੌਜੂਦ ਨੇ, ਸਪੈਸ਼ਲ ਪਬਲਿਕ ਪ੍ਰੋਸੀਕਿਊਟਰ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅਗਲੀ ਰਣਨੀਤੀ ਜਿਹੜੀ ਕੀ ਹੈ, ਕਿਉਂਕਿ ਹੁਣ ਕਿਹਾ ਜਾ ਰਿਹਾ ਕਿ ਜਾਂਚ ਦੇ ਅਧੀਨ Bikram Majithia ਨੂੰ ਪੁਲਿਸ ਜਿਹੜੀ ਹੈ ਉਹ ਗੋਰਖਪੁਰ ਯੂਪੀ ਵੀ ਲਿਜਾ ਸਕਦੀ ਹੈ। ਫੈਰੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਲੁਧਿਆਣਾ ਤੇ।
Thank you ਜੀ।
ਫੈਰੀ ਜੀ, ਅੱਜ ਅਦਾਲਤ ਦੇ ਵਿੱਚ ਜਦੋਂ Bikram Majithia ਨੂੰ ਪੇਸ਼ ਕੀਤਾ ਗਿਆ ਤਾਂ ਕੀ ਸਾਰਾ ਜਿਹੜਾ ਤਰਕ ਰਿਹਾ ਉੱਥੇ, ਕੀ ਰਿਹਾ ਸਾਰਾ ਮਾਹੌਲ?
ਦੇਖੋ, 25 ਤਰੀਕ ਨੂੰ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਉਸ ਤੋਂ ਬਾਅਦ ਫਸਟ ਟਾਈਮ 26 ਤਰੀਕ ਨੂੰ 24 ਘੰਟੇ ਦੇ ਅੰਦਰ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀ। ਤਾਂ ਕੋਰਟ ਦੇ ਵਿੱਚ ਕਾਫੀ ਦੇਰ ਬਹਿਸ ਹੋਣ ਤੋਂ ਬਾਅਦ ਇਹਨਾਂ ਦੇ ਕੌਂਸਲਸ ਵੱਲੋਂ ਤੇ ਕੋਰਟ ਵੱਲੋਂ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ।
ਜੀ ਜੀ।
ਅੱਜ ਉਹ 7 ਦਿਨਾਂ ਤੋਂ ਬਾਅਦ ਜਦੋਂ ਰਿਮਾਂਡ ਖਤਮ ਹੋ ਰਿਹਾ ਸੀ ਤਾਂ ਦੁਬਾਰਾ ਅੱਜ ਪ੍ਰੋਸੀਕਿਊਸ਼ਨ ਵੱਲੋਂ ਐਪਲੀਕੇਸ਼ਨ ਲਗਾਈ ਗਈ ਸੀ ਫਰਦਰ ਰਿਮਾਂਡ ਦੇ ਲਈ, ਕਿਉਂਕਿ ਜਿਹੜੇ ਉਹ 7 ਦਿਨ ਸੀ ਉਹਦੇ 'ਚ ਇਨਵੈਸਟੀਗੇਸ਼ਨ ਦੇ ਦੌਰਾਨ ਕਾਫੀ ਤੱਥ ਤੇ ਹੈਰਾਨੀਜਨਕ ਜਿਹੜੇ ਤੱਥ ਸੀਗੇ ਉਹ ਸਾਹਮਣੇ ਆਏ।
ਜੀ
ਕਾਫੀ ਬੇਨਾਮੀ ਟ੍ਰਾਂਜੈਕਸ਼ਨਸ ਆਈਆਂ, ਕੁਛ ਇਹੋ ਜਿਹੀ ਪ੍ਰੋਪਰਟੀਜ਼ ਇਹਨਾਂ ਦੇ ਆਪਣੇ ਨਾਮ ਦੇ ਉੱਤੇ ਜਿਹੜੀ ਕਦੇ ਕਿਤੇ ਡਿਸਕਲੋਜ਼ਡ ਹੀ ਨਹੀਂ ਹੈਗੀਆਂ, ਚੰਕ ਬੰਕ ਕਹਿੰਦੇ ਬਲਕ ਦੇ ਵਿੱਚ ਲੈਂਡ ਨਿਕਲ ਕੇ ਆਏ ਨੇ ਜਿਹੜੇ ਕਿ ਕਿਤੇ ਡਿਸਕਲੋਜ਼ ਨਹੀਂ ਹੈਗੇ।
ਜੀ ਜੀ।
ਸ਼ਿਮਲਾ ਦੇ ਵਿੱਚ ਇਹਨਾਂ ਨੂੰ ਲੈ ਕੇ ਜਾਇਆ ਗਿਆ ਸੀ, ਉੱਥੇ ਇਹਨਾਂ ਵੱਲੋਂ ਕੋਆਪਰੇਟ ਨਹੀਂ ਕੀਤਾ ਗਿਆ ਸੀਗਾ, ਉੱਥੇ ਦੀ ਨਾਲ ਪੁਲਿਸ ਨਾਲ ਮਿਲ ਕੇ ਉੱਥੇ ਕਾਫੀ ਇਸ਼ੂਜ਼ ਹੋਏ ਸੀਗੇ।
ਜੀ
ਅਤੇ ਉੱਥੇ ਜਦੋਂ ਸ਼ਿਮਲਾ ਦੇ ਵਿੱਚ ਚੈੱਕ ਕੀਤਾ ਗਿਆ ਤਾਂ ਇੱਕ ਰਜਿਸਟਰੀ ਨਵੀਂ ਨਿਕਲ ਕੇ ਆਈ ਜਿਹਦੇ ਵਿੱਚ 402 ਹੈਕਟੇਅਰ ਲੈਂਡ, ਜੋ ਕਿ ਅਰਾਊਂਡ 1000 ਏਕੜ ਦੇ ਆਸ-ਪਾਸ ਬਣਦਾ, ਉਹਨਾਂ ਲੈਂਡ ਜਿਹੜਾ ਇੱਕ ਰਜਿਸਟਰੀ ਹੈ ਸ਼ਿਮਲਾ ਦੇ ਵਿੱਚ, ਮਸ਼ੋਬਰਾ ਦੇ ਵਿੱਚ।
ਜੀ, ਜੀ। ਇਹ ਮਸ਼ੋਬਰਾ ਦੇ ਵਿੱਚ ਹੀ ਹੈ ਜਿਹੜੀ ਜਿਸ ਜਗ੍ਹਾ ਲੈ ਕੇ ਗਏ?
ਮਸ਼ੋਬਰਾ ਦੇ ਵਿੱਚ ਹੈ ਜਿੱਥੇ ਪਹਿਲਾਂ ਆਲਰੇਡੀ ਲੈਂਡ ਹੈ, ਜਿਹੜਾ ਕਾਗਜ਼ਾਂ 'ਚ ਇਹਨਾਂ ਨੇ ਇਲੈਕਸ਼ਨ ਐਫੀਡੇਵਿਟ ਦਿਖਾਇਆ ਹੋਇਆ ਸੀ ਕਾਫੀ ਘੱਟ ਲੈਂਡ ਦਿਖਾਇਆ ਹੋਇਆ, ਅਤੇ ਇਹ ਇੱਕ ਲੈਂਡ ਜਿਹੜਾ ਰਜਿਸਟਰੀ ਦੇ ਵਿੱਚ ਨਿਕਲ ਕੇ ਆਇਆ।
ਜੀ
ਤਾਂ ਹੁਣ ਜਿਹੜਾ ਨਵਾਂ ਇਹ ਨਿਕਲ ਕੇ ਆਇਆ ਤਾਂ ਇਹਨਾਂ ਨੂੰ ਕਨਫਰੰਟ ਕਰਨਾ ਸੀਗਾ ਸਾਰਾ ਕੁਛ ਵੀ ਆਹ ਲੈਂਡ ਜਿਹੜਾ ਹੈ ਵੀ ਇੰਨਾ ਲੈਂਡ ਹੈ ਤਾਂ ਕਿੱਥੇ ਡਿਸਕਲੋਜ਼ ਨਹੀਂ ਹੈ। ਫਿਰ ਇਸ ਤੋਂ ਇਲਾਵਾ ਉੱਥੇ ਸ਼ਿਮਲਾ ਦੇ ਵਿੱਚ ਹੀ, ਮਸ਼ੋਬਰਾ ਦੇ ਵਿੱਚ ਹੀ ਕਾਫੀ ਬੇਨਾਮੀ ਟ੍ਰਾਂਜੈਕਸ਼ਨਸ ਨੇ।
ਜੀ
ਇੱਕ 2011 ਦੇ ਵਿੱਚ ਰਜਿਸਟਰੀ ਹੁੰਦੀ ਹੈ ਇੱਕ ਲੇਡੀ ਦੇ ਨਾਮ ਦੇ ਉੱਤੇ, ਉਸ ਲੇਡੀ ਨੂੰ 2-3 ਦਿਨ ਪਹਿਲਾਂ ਉਹਦੇ ਅਕਾਊਂਟ ਦੇ ਵਿੱਚ ਇਹਨਾਂ ਦੀ ਫੈਮਿਲੀ ਵੱਲੋਂ ਪੈਸੇ ਜਮ੍ਹਾਂ ਕਰਵਾਏ ਜਾਂਦੇ ਆ, ਫਿਰ ਉਹ ਉਸੇ ਲੈਂਡ ਦੇ ਵਿੱਚ ਰਜਿਸਟਰੀ ਕਰਵਾਉਂਦੀ ਹੈ।
ਜੀ ਜੀ
ਤਾਂ ਇਹ ਕਾਫੀ ਚੀਜ਼ਾਂ ਇਹ ਨਿਕਲ ਕੇ ਆਈਆਂ।
ਜੀ
ਫਿਰ ਸੈਨਿਕ ਫਾਰਮ ਜਿਹੜਾ ਇਹਨਾਂ ਦਾ ਜੱਦੀ ਫਾਰਮ ਸੀਗਾ ਉਹ ਨਿਕਲ ਕੇ ਆਇਆ ਇਨਵੈਸਟੀਗੇਸ਼ਨ ਦੇ ਵਿੱਚ, ਉਹ ਜੱਦੀ ਫਾਰਮ ਤਾਂ ਔਕਸ਼ਨ ਹੋ ਗਿਆ ਸੀ। ਉਹ ਔਕਸ਼ਨ ਹੋਣ ਤੋਂ ਬਾਅਦ ਜਦੋਂ ਇਹ ਮਿਨਿਸਟਰ ਬਣਦੇ ਨੇ ਫਿਰ ਇਹ ਰੀਪਰਚੇਜ਼ ਕਰਦੇ ਨੇ ਉਸ ਲੈਂਡ ਨੂੰ।
ਜੀ।
ਤਾਂ ਉਸ ਤੋਂ ਇਲਾਵਾ ਹੋਰ ਇਹਨਾਂ ਦੇ ਕੰਪਨੀਜ਼ ਦੇ ਵਿੱਚ ਸ਼ੇਅਰ, ਇੱਕ ਗ੍ਰੀਨ ਐਵੀਨਿਊ ਆ ਉਹਦੇ ਵਿੱਚ 25% ਸ਼ੇਅਰ ਇਹਨਾਂ ਦੀ ਵਾਈਫ ਦਾ, ਅਤੇ ਹੋਰ ਕਈ ਤੱਥ ਜਿਹੜੇ ਸੀਗੇ ਕੋਰਟ ਦੇ ਸਾਹਮਣੇ ਰੱਖੇ ਗਏ। ਅਤੇ ਉਹਦੇ ਲਈ ਅੱਗੇ ਕੋਰਟ ਨੂੰ ਦੱਸਿਆ ਗਿਆ ਕਿ ਰਿਕੁਐਸਟ ਕੀਤੀ ਗਈ ਕਿ ਇਹਨਾਂ ਦੀ ਹਜੇ ਵੀ ਸਾਨੂੰ ਹੋਰ ਫਰਦਰ ਕਸਟੋਡੀਅਲ ਇੰਟਰੋਗੇਸ਼ਨ ਰਿਕੁਆਇਰਡ ਹੈ, ਪਲੱਸ ਜਿਹੜੇ ਸੀਏਜ਼ ਵਗੈਰਾ ਦੇ ਉੱਤੇ 2 ਦਿਨ ਤੋਂ ਰੇਡ ਚੱਲ ਰਹੀ ਹੈ, ਸੀਏਜ਼ ਦੀ ਰੇਡ ਕੀਤੀ ਹੈ, ਉੱਥੇ ਕਾਫੀ ਮਟੀਰੀਅਲ ਨਿਕਲ ਕੇ ਆਇਆ ਜਿਹੜਾ ਕਿ ਇਹਨਾਂ ਨੂੰ ਕਨਫਰੰਟ ਕਰਨਾ।
ਜੀ
ਤਾਂ ਉਹਨੂੰ ਸੁਣ ਕੇ ਅਤੇ ਕੋਰਟ ਵੱਲੋਂ ਜਿਹੜੇ ਦੂਸਰੇ ਅਕਿਊਜ਼ ਦੇ ਜਿਹੜੇ ਲਾਇਰ ਸੀਗੇ ਉਹਨਾਂ ਵੱਲੋਂ ਕਾਫੀ ਦੇਰ ਬਹਿਸ ਕੀਤੀ ਗਈ ਅਤੇ ਉਸ ਤੋਂ ਬਾਅਦ ਕੋਰਟ ਨੇ ਉਸ ਨੂੰ ਸੁਣਨ ਤੋਂ ਬਾਅਦ ਆਪਣੀ ਕੇਸ ਡਾਇਰੀਜ਼ ਦੇਖਣ ਤੋਂ ਬਾਅਦ 4 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਹੈ ਹੋਰ ਦਿੱਤਾ ਅਤੇ ਹੁਣ ਜਿਹੜਾ ਸੰਡੇ ਨੂੰ ਪੇਸ਼ ਕਰਨ ਦੇ ਔਰਡਰ ਕੀਤੇ ਨੇ।
ਜੀ ਜੀ। ਹੁਣ ਜਿਸ ਤਰ੍ਹਾਂ ਗੋਰਖਪੁਰ ਲਿਜਾਣ ਦੀ ਗੱਲ ਕਹੀ ਜਾ ਰਹੀ ਹੈ, ਯੂਪੀ ਦੇ ਨਾਲ ਕਨੈਕਸ਼ਨ ਜੁੜਦਾ ਨਜ਼ਰ ਆ ਰਿਹਾ, ਕੀ ਲੱਗਦਾ ਕੋਈ ਹੋਰ ਅਹਿਮ ਜਿਹੜੇ ਸੁਰਾਗ ਨੇ ਉੱਥੋਂ ਮਿਲ ਸਕਦੇ ਨੇ?
ਦੇਖੋ, ਆਹ 7 ਦਿਨ ਦੇ ਵਿੱਚ ਜਿੰਨਾ ਕੁਛ ਹੋਰ ਨਿਕਲ ਕੇ ਆਇਆ, ਜਿਹਦੇ 'ਚ ਮੈਂ ਕਹੂੰਗਾ ਕਿ ਪਹਿਲਾਂ 540 ਕਰੋੜ ਦੀ ਗੱਲ ਚੱਲ ਰਹੀ ਸੀ, ਤਾਂ ਹੁਣ ਇਹ ਜਿਹੜਾ ਅਮਾਊਂਟ ਹੈ ਹੋਰ ਫਰਦਰ ਅੱਗੇ ਵੱਡੀ ਨਿਕਲ ਕੇ ਆਏਗੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਜਾ ਰਹੀ ਹੈ।
ਜੀ।
ਅਤੇ ਅੱਗੇ ਵੀ ਇਨਵੈਸਟੀਗੇਸ਼ਨ ਦੇ 4 ਦਿਨ ਦਾ ਟਾਈਮ ਇਸੇ ਲਈ ਮੰਗਿਆ ਗਿਆ ਕਿ ਪ੍ਰੋਸੀਕਿਊਸ਼ਨ ਕੋਲ, ਇਨਵੈਸਟੀਗੇਟਿੰਗ ਟੀਮ ਦੇ ਕੋਲ ਕਾਫੀ ਕਈ ਚੀਜ਼ਾਂ, ਨਵੇਂ ਤੱਥ ਜਿਹੜੇ ਨੇ ਨਿਕਲ ਕੇ ਆ ਰਹੇ ਨੇ, ਅਤੇ ਜਿਨ੍ਹਾਂ ਨੂੰ ਵੈਰੀਫਾਈ ਕਰਨ ਲਈ, ਜਿਨ੍ਹਾਂ ਦੀ ਜਾਂਚ ਕਰਨ ਦੇ ਲਈ ਕਸਟੋਡੀਅਲ ਇੰਟਰੋਗੇਸ਼ਨ ਰਿਕੁਆਇਰਡ ਸੀ, ਤਾਂ ਅੱਗੇ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਅੱਗੇ ਕਿੱਥੇ ਕਿੱਥੇ ਲੈ ਕੇ ਜਾਂਦੇ ਆ। ਉਹ ਅਕੋਰਡਿੰਗਲੀ ਹੁਣ 4 ਦਿਨਾਂ ਦੇ ਵਿੱਚ ਜਿਹੜਾ ਸੰਡੇ ਤੱਕ ਸਾਰਾ ਕੁਝ ਹੋਏਗਾ।
Bikram Majithia ਵੱਲੋਂ ਵੀ ਇੱਕ ਪਟੀਸ਼ਨ ਜਿਹੜੀ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ, ਉਸ ਬਾਬਤ ਤੁਹਾਡਾ ਕੀ ਕਹਿਣਾ ਹੈ? ਕਿਉਂਕਿ 3 ਜੁਲਾਈ ਨੂੰ ਕਿਹਾ ਜਾ ਰਿਹਾ ਕਿ ਉਸ ਬਾਰੇ ਸੁਣਵਾਈ ਹੋ ਸਕਦੀ।
ਦੇਖੋ, ਉਹਨਾਂ ਨੇ ਜਿਹੜੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ, ਉਹਦੇ 'ਚ ਉਹਨਾਂ ਜਿਹੜਾ ਪਹਿਲਾ ਰਿਮਾਂਡ ਹੋਇਆ ਸੀ 7 ਦਿਨ ਦਾ, ਉਹ ਆਰਡਰ ਚੈਲੰਜ ਕੀਤਾ ਸੀ।
ਜੀ।
ਉਹ ਰਿਮਾਂਡ ਜਿਹੜੇ ਸੀ 7 ਦਿਨ ਅੱਜ ਪੂਰੇ ਹੋ ਗਏ ਅਤੇ ਉਹਦੇ ਫਰਦਰ ਉਹੀ ਗਰਾਊਂਡ ਇਹਨਾਂ ਨੇ ਜਿਹੜਾ ਪਹਿਲੇ ਰਿਮਾਂਡ ਦੇ ਵਿੱਚ ਲਿਖੇ ਸੀ, ਜਿਹੜੇ ਗਰਾਊਂਡਸ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਲਿੱਤੇ ਨੇ, ਉਹੀ ਗਰਾਊਂਡ ਦੁਬਾਰਾ ਫਿਰ ਮੈਜਿਸਟਰੇਟ ਕੋਲ ਆਰਗਿਊ ਕੀਤੇ ਇਹਨਾਂ ਨੇ।
ਜੀ। ਓਕੇ। ਜੀ।
ਅਤੇ ਉਹਦੇ ਬਾਵਜੂਦ ਕੋਰਟ ਨੇ ਜਿਹੜਾ 4 ਦਿਨ ਦਾ ਪੁਲਿਸ ਰਿਮਾਂਡ ਹੋਰ ਦਿੱਤਾ, ਅਲਾਓ ਕੀਤਾ, ਅਤੇ ਇਸ ਕਰਕੇ ਜਿਹੜਾ ਪਹਿਲਾ ਜਿਹੜੇ ਉਹ ਪਟੀਸ਼ਨ ਹੈ ਉਹ ਇਨਫਰਕਚੁਅਸ ਹੋ ਗਈ ਹੋਈ ਹੈ, ਕਿਉਂਕਿ ਆਲਰੇਡੀ ਜਿਹੜਾ ਉਹ ਆਰਡਰ ਸੀਗਾ ਉਹ ਖਤਮ ਹੋ ਚੁੱਕਾ ਹੈ 7 ਦਿਨ ਦਾ, ਤਾਂ ਇਸ ਕਰਕੇ ਉਹ ਜਿਹੜੀ ਪਟੀਸ਼ਨ ਹੈ ਉਹਦੇ ਵਿੱਚ ਹੁਣ ਕੁਛ ਨਹੀਂ ਰਿਹਾ।
ਜੀ। ਜੀ। ਓਕੇ ਫੈਰੀ ਜੀ, ਸਮਾਂ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।